ਦੋਸਤੋ, ਅੱਜ ਤੁਹਾਨੂੰ ਇੱਕ ਵਿਲੱਖਣ ਚੀਜ਼ ਦੱਸਣ ਜਾ ਰਹੇ ਹਾਂ। ਵਿਲੱਖਣ ਚੀਜ਼ ਇਹ ਆ, ਜਿਨ੍ਹਾਂ ਦੋਸਤਾਂ ਦੀ ਫੋਨ ਦੀ ਸਟੋਰੇਜ ਜਲਦੀ ਭਰ ਜਾਂਦੀ ਆ, ਉਹਨਾਂ ਕੋਲੇ ਇੰਨਾ ਸਮਾਂ ਨਹੀਂ ਹੁੰਦਾ। ਜ਼ਿਆਦਾ ਸਟੋਰੇਜ ਲੰਮੀਆਂ ਵੀਡੀਓ ਕਰਕੇ ਭਰਦੀ ਆ, ਦਸ ਦਸ ਪੰਦਰਾਂ ਪੰਦਰਾਂ ਮਿੰਟਾਂ ਦੀਆਂ ਵੀਡੀਓ ਤੁਸੀਂ ਫੋਨ ਦੇ ਵਿੱਚੋਂ ਡਿਲੀਟ ਕਰ ਸਕਦੇ ਹੋ। ਡਿਲੀਟ ਕਰਕੇ ਵੀ ਫੋਨ ਦੇ ਵਿੱਚ ਤੁਹਾਡੇ ਕੋਲੇ ਰਹਿਣਗੀਆਂ, ਤੁਹਾਨੂੰ ਕੋਈ ਸਬਸਕ੍ਰਿਪਸ਼ਨ ਚਾਰਜਸ ਨਹੀਂ ਲੱਗਣਗੇ ਕੋਈ ਵੀ। ਤੁਸੀਂ ਜਦੋਂ ਮਰਜ਼ੀ ਦੇਖ ਸਕਦੇ ਹੋ। ਜੇ ਕਿਸੇ ਨੂੰ ਉਹ ਪ੍ਰਾਈਵੇਟ ਵੀਡੀਓ ਤੁਸੀਂ ਵਿਖਾਉਣੀ ਆ ਤਾਂ ਤੁਸੀਂ ਉਹ ਦਿਖਾ ਸਕਦੇ ਹੋ, ਉਹਨੂੰ WhatsApp ਦੇ ਉੱਤੇ ਭੇਜ ਕੇ ਉਸ ਦੇ ਲਿੰਕ ਨੂੰ ਤੁਸੀਂ ਦਿਖਾ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਤੁਹਾਨੂੰ ਚੈਨਲ ਬਣਾਉਣਾ ਪਊਗਾ YouTube ਦੇ ਉੱਤੇ। ਚੈਨਲ ਬਣਾਉਣ ਲਈ YouTube 'ਤੇ ਤੁਹਾਨੂੰ ਲੱਖਾਂ ਵੀਡੀਓ ਮਿਲ ਜਾਣਗੀਆਂ। YouTube ਦੇ ਉੱਤੇ ਚੈਨਲ ਬਣਾ ਕੇ ਤੁਸੀਂ ਕੀ ਕਰਨਾ, YouTube 'ਤੇ ਜਾਣਾ। YouTube 'ਤੇ ਜਾ ਕੇ ਤੁਸੀਂ ਕੋਈ ਵੀ ਇੱਕ ਵੀਡੀਓ ਚੂਜ਼ ਕਰਨੀ ਆ, ਜਿਸ ਤਰ੍ਹਾਂ ਮੈਂ ਜਿਸ ਤਰ੍ਹਾਂ ਮੈਂ ਆਹ ਵੀਡੀਓ ਚੂਜ਼ ਕੀਤੀ ਆ। ਉਦੋਂ ਬਾਅਦ ਨੈਕਸਟ ਕਰਨਾ। ਨੈਕਸਟ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਆਹ ਮੇਰਾ ਚੈਨਲ ਆ, ਮੈਂ ਆਪਦੇ ਚੈਨਲ 'ਤੇ ਤੁਹਾਨੂੰ ਦਿਖਾ ਰਿਹਾ ਕਰਕੇ। ਇਸ ਵੀਡੀਓ ਨੂੰ ਕੋਈ ਵੀ ਤੁਸੀਂ ਨਾਮ ਦੇ ਦਿਓ, ਜਿਵੇਂ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਨਾਮ ਦੇ ਰਿਹਾ ਟਰੈਕਟਰ ਵੀਡੀਓ। ਉਹ ਤੋਂ ਬਾਅਦ ਵੀਡੀਓ ਨੂੰ ਨਾਮ ਦੇਣ ਤੋਂ ਬਾਅਦ ਤੁਸੀਂ ਕੀ ਕਰਨਾ, ਵਿਜ਼ੀਬਿਲਟੀ 'ਚ ਜਾਣਾ। ਵਿਜ਼ੀਬਿਲਟੀ 'ਚ ਜਾ ਕੇ ਤੁਸੀਂ ਕਰ ਦੇਣਾ ਪ੍ਰਾਈਵੇਟ, ਹੋਰ ਕੁਛ ਨਹੀਂ ਕਰਨਾ। ਪ੍ਰਾਈਵੇਟ ਕਰਕੇ ਉਹ ਤੋਂ ਬਾਅਦ ਇਹਨੂੰ ਅਪਲੋਡ ਕਰ ਦਿਓ। ਅਪਲੋਡ ਹੋ ਜੂਗੀ ਇਹ, ਇਹਨੂੰ ਅਪਲੋਡ ਹੋਣ ਦਿਓ। ਜਿਸ ਤਰ੍ਹਾਂ ਇਹ ਅਪਲੋਡ ਹੋਊਗੀ, ਵੀਡੀਓ ਅਪਲੋਡ ਹੋ ਰਹੀ ਆ, ਦੇਖੋ ਇਹ ਵੀਡੀਓ ਅਪਲੋਡ ਹੋ ਰਹੀ ਆ। ਅਪਲੋਡ ਹੋਣ ਦਿਓ ਇਹਨੂੰ। ਅਪਲੋਡ ਹੋਣ ਤੋਂ ਬਾਅਦ ਤੁਹਾਨੂੰ ਦਿਖਾ ਰਿਹਾ, ਮੇਰੇ ਕੋਲੇ ਹੋਰ ਵੀ ਅਪਲੋਡ ਕੀਤੀ ਹੋਈ ਇੱਕ ਵੀਡੀਓ ਪਈ ਆ। ਇਸ ਤੋਂ ਪਹਿਲਾਂ ਇਹ ਟਾਈਮ ਲਾਵੇ, ਵੀਡੀਓ ਲੰਮੀ ਜਾਵੇ, ਤੇ ਮੈਂ ਤੁਹਾਨੂੰ ਉਹ ਵੀਡੀਓ ਦਿਖਾ ਰਿਹਾ। ਦੇਖੋ, ਤੁਸੀਂ ਕੀ ਕਰਨਾ, ਇਸ ਤਰ੍ਹਾਂ ਦੇਖੋ, ਤੁਸੀਂ your video 'ਤੇ ਜਾਓ। Your videos 'ਤੇ ਜਾ ਕੇ ਆਹ ਦੇਖੋ, ਅਮਰੂਦਾਂ ਦੇ ਪੱਤਿਆਂ ਤੋਂ ਬਣਾਓ ਦੇਸੀ ਨੁਸਖਾ। ਇਹ ਵਾਲੀ ਵੀਡੀਓ ਮੈਂ ਪ੍ਰਾਈਵੇਟ ਕੀਤਾ ਹੋਇਆ। ਤਿੰਨ ਡੋਟਾਂ 'ਤੇ ਜਾਣਾ, ਇਹ ਵੀਡੀਓ ਨੂੰ ਜਦੋਂ ਤੁਸੀਂ ਚਾਹੋ ਸੇਵ ਟੂ ਡਿਵਾਈਸ ਫੋਨ ਦੇ ਵਿੱਚ ਅਪਲੋਡ ਕਰ ਸਕਦੇ ਹੋ ਤੇ ਜਦੋਂ ਮਰਜ਼ੀ ਦੇਖ ਸਕਦੇ ਹੋ। ਸ਼ੇਅਰ ਵੀਡੀਓ ਤੇ ਜਾ ਕੇ ਕਿਸੇ ਨੂੰ WhatsApp ਤੇ ਤੁਸੀਂ ਲਿੰਕ ਭੇਜ ਦਿਓ, ਉਹ ਵੀਡੀਓ ਨੂੰ ਬੰਦਾ ਜਦੋਂ ਤੁਸੀਂ ਲਿੰਕ ਭੇਜਤਾ ਉਦੋਂ ਦੇਖ ਸਕੂਗਾ, ਉਸ ਤੋਂ ਪਹਿਲਾਂ ਉਹ ਦੇਖ ਨਹੀਂ ਸਕੂਗਾ। ਕੋਈ ਵੀ ਇਹ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ ਤੇ ਤੁਸੀਂ ਆਪਦੀ ਫੋਨ ਦੀ ਸਟੋਰੇਜ ਨੂੰ ਭਰਨ ਤੋਂ ਬਚਾ ਸਕਦੇ ਹੋ। ਇਸ ਤਰ੍ਹਾਂ ਆਪਾਂ ਕਰਕੇ ਆਪਾਂ ਆਪਦੀ ਫੋਨ ਦੀ ਸਟੋਰੇਜ ਨੂੰ ਬਚਾ ਸਕਦੇ ਹਾਂ, ਖਾਲੀ ਰੱਖ ਸਕਦੇ ਹਾਂ, ਫੋਨ ਹੈਂਗ ਹੋਣ ਤੋਂ ਬਚ ਜੂਗਾ। ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਨਾ ਨਾ ਭੁੱਲਣਾ। Thanks for watching.